ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੱਜ ਸਵੇਰੇ ਨਗਰ ਨਿਗਮ ਵੱਲੋਂ ਸੱਠ ਦੇ ਕਰੀਬ ਕ੍ਰਿਸ਼ਨਾ ਮੰਦਿਰ ਤੋਂ ਅਸ਼ਮੀਤ ਚੌਂਕ ਤੱਕ ਬਣੇ ਰੋਡ ਦੀਆਂ ਦੁਕਾਨਾਂ ਤੇ ਨੋਟਿਸ ਚਿਪਕਾਏ ਗਏ ਤੇ ਕੁਝ ਦੁਕਾਨਾਂ ਨੂੰ ਸੀਲ ਵੀ ਕੀਤਾ ਗਿਆ, ਜਿਸ ਦੇ ਰੋਸ ਵਜੋਂ ਦੁਕਾਨਦਾਰਾਂ ਨੇ ਧਰਨਾ ਲਗਾ ਦਿੱਤਾ। ਲਿਹਾਜ਼ਾ ਇਸ ਪੂਰੇ ਮਾਮਲੇ ਨੂੰ ਦੇਖਦੇ ਹੋਏ ਲੁਧਿਆਣਾ ਦੇ ਹਲਕਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਦੁਪਹਿਰ ਦੇ ਸਮੇਂ ਮੌਕੇ ਤੇ ਪਹੁੰਚੇ ਤੇ ਉਹਨਾਂ ਦੁਕਾਨਦਾਰਾਂ ਦੇ ਨਾਲ ਮੁਲਾਕਾਤ ਕਰ ਉਹਨਾਂ ਦੀਆਂ ਦੁਕਾਨਾਂ ਤੇ ਲੱਗੀਆਂ ਸੀਲਾਂ ਅਤੇ ਨੋਟਿਸ ਨੂੰ ਹਟਾਉਣ ਦੀ ਗੱਲ ਕਹੀ। ਇਸ ਦੌਰਾਨ ਉਹਨਾਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਵੀ ਦੋ ਟੁੱਕ ਸੁਣਾਈ ਅਤੇ ਕਿਹਾ ਕਿ ਜੋ ਬਿਲਡਿੰਗਾਂ ਬਣ ਰਹੀਆਂ ਹਨ ਤੇ ਉਹ ਕਿਸ ਦੀ ਸ਼ਹਿ ਤੇ ਬਣ ਰਹੀਆਂ ਹਨ ਤੇ ਇਸ ਬਾਰੇ ਵੀ ਉਹ ਮੁੱਖ ਮੰਤਰੀ ਨੂੰ ਸ਼ਿਕਾਇਤ ਕਰਨਗੇ।
ਤੇ ਰੋਡ ਤਾਂ ਹੁਣੇ ਖੁੱਲ ਜਾਣਾ, ਜਿਹੜਾ ਬੰਦਾ ਸਫਰਰ ਹੁੰਦਾ ਰੋਡ ਤੇ ਹੀ ਆਊਗਾ ਯਾਰ, ਠੀਕ ਆ ਨਾ? ਜੇ ਜਿਹਦਾ ਕਾਰੋਬਾਰ ਬੰਦ ਕਰ ਦਿਆਂਗੇ, ਪੱਚੀ ਸਾਲ ਪੁਰਾਣਾ ਚੱਲਦਾ, ਤੇ ਜੇ ਆਪਾਂ ਉਹਨੂੰ ਕਹੀਏ ਤੂੰ ਹੁਣ ਚ- ਕੁੱਟ ਵੀ ਖਾਲਾ ਤੇ ਰੋਈ ਵੀ ਨਾ, ਉਹ ਕੰਮ ਤਾਂ ਹੋਣਾ ਨਹੀਂ ਨਾ ਇਸ ਸਾਡੀ ਸਰਕਾਰ ਦੇ ਵਿੱਚ। ਜੋ ਇਹ ਧੱਕਾ ਹੋਇਆ ਨਗਰ ਨਿਗਮ ਵੱਲੋਂ, ਤੇ ਇਹ ਫੌਰੀ ਤੌਰ ਤੇ ਆਰਡਰ ਰਿਵਰਸ ਕਰਾਵਾਂਗੇ। ਰਿਵਰਸ ਕਰਾ ਕੇ ਤੇ ਅਸੀਂ ਇਹ ਜਿਹੜੇ ਹੈਗੇ ਆ ਇਹਨਾਂ ਦੇ ਆਹ ਸੀਲਾਂ ਜਿਹੜੀਆਂ ਹੁਣੇ ਖੁਲਵਾ ਕੇ ਫਿਰ ਮੈਂ ਇੱਥੋਂ ਜਾਊਂਗਾ ਮੈਂ।
ਸਰ, ਸੁੱਤੇ ਸੁੱਤੇ ਲਾ ਕੇ ਜੀ ਇਹਨਾਂ ਨੇ।
ਐਮਐਲਏ ਸਾਹਿਬ, ਕਿਹਾ ਜਾ ਰਿਹਾ ਵਿਦਆਊਟ ਐਨੀ ਨੋਟਿਸ ਜਿਹੜੀ ਇਹ ਕਾਰਵਾਈ ਨਿਗਮ ਨਗਰ ਨਿਗਮ ਵੱਲੋਂ ਕੀਤੀ ਗਈ ਹੈ।
ਉਹ ਵੀਰੇ, ਥੱਲੇ ਕਰ ਲਓ ਭਾਜੀ।
ਹਾਂ ਹਾਂ ਦੇਖੋ, ਇਹ ਚੀਜ਼ ਮੈਂ ਬਿਲਕੁਲ ਇਸ ਚੀਜ਼ ਤੇ ਸਹਿਮਤ ਹਾਂ ਤੁਹਾਡੇ ਨਾਲ, ਕਿਉਂਕਿ ਜਦੋਂ ਕੋਈ ਵੀ ਇਹ ਸੀਲ ਦੀ ਪ੍ਰਕਿਰਿਆ ਹੁੰਦੀ ਹੈ, ਤਿੰਨ ਨੋਟਿਸ ਦੇਣੇ ਪੈਂਦੇ ਹੁੰਦੇ ਨੇ, ਸਪਸ਼ਟੀਕਰਨ ਮੰਗਿਆ ਜਾਂਦਾ ਹੁੰਦਾ। ਉਸ ਤੋਂ ਬਾਅਦ ਜੇ ਸੈਟੀਸਫਾਈ ਨਾ ਹੋਵੇ ਕਾਰਪੋਰੇਸ਼ਨ ਜਾਂ ਨਗਰ ਨਿਗਮ, ਫਿਰ ਇਹ ਜਾ ਕੇ ਕੀ ਕਹਿੰਦੇ ਸੀਲ ਲੱਗਦੀ ਹੈਗੀ ਆ। ਜੇ ਬਿਨਾਂ ਨੋਟਿਸ ਦਿੱਤੇ ਸੀਲ ਲਾਈ ਹੈ, ਵੈਸੇ ਇਲੀਗਲ ਹੈ ਸੀਲ ਇਹ, ਤੇ ਲਾ ਨਹੀਂ ਸਕਦੇ, ਠੀਕ ਹੈ। ਤੇ ਬਾਕੀ ਮੈਂ ਤਾਂ ਇੱਕੋ ਗੱਲ ਕਹਿੰਦਾ ਵੀ ਜੇ ਤਾਂ ਮੇਰੇ ਟਰਮ ਦੇ ਵਿੱਚ ਕੁਝ ਕਿਸੇ ਬਿਲਡਿੰਗ ਨੂੰ ਮੈਂ ਇਲੀਗਲ ਬਣਵਾ ਰਿਹਾ ਮੇਰੀ ਸ਼ਹਿ ਤੇ, ਸਪੋਜ਼ ਆਹੀ ਬਿਲਡਿੰਗ ਆ, ਮੈਨੂੰ ਨਹੀਂ ਪਤਾ ਕਿਹਦੀ ਬਣਦੀ ਆ, ਕਰ ਦਿਓ ਕਾਰਵਾਈ, ਮੈਂ ਕੋਲ ਖੜ ਕੇ ਕਰਵਾਨਾ।
ਇਹਦੇ ਤੇ ਨਹੀਂ ਹੋ ਰਹੀ ਕਾਰਵਾਈ, ਦੂਜਿਆਂ ਤੇ ਹੋ ਗਈ।
ਨਹੀਂ ਨਹੀਂ, ਮੈਂ ਤਾਂ ਕਹਿੰਦਾ ਕਰ ਦਿਓ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਖੁੱਲ੍ਹ ਕੇ ਕਹਿੰਦਾ ਆ, ਜਿੰਨੀਆਂ ਇੱਥੇ ਬਿਲਡਿੰਗਾਂ ਦੇ ਲੈਂਟਰ ਪਾ ਰਹੇ ਆ ਤਾਜੇ, ਜੇ ਇਲੀਗਲ ਬਣਦੀਆਂ ਨੇ, ਇਹ ਕਿਹਦੀ ਸ਼ਹਿ ਤੇ ਬਣਦੀਆਂ ਨੇ?
ਇਹ ਕਿਹਦੀ ਸ਼ਹਿ ਤੇ ਬਣਦੀਆਂ? ਕੀ ਲੱਗਦਾ ਅਧਿਕਾਰੀ ਮਿਕਸ ਨੇ?
ਬਿਲਕੁਲ ਹੋਣਗੇ, ਤਾਂ ਹੀ ਬਣਦੀਆਂ ਨੇ।
ਤੇ
ਐਮਐਲਏ ਸਾਹਿਬ,
ਇਹ
ਤੁਹਾਡੇ ਵੱਲੋਂ ਕਾਰਵਾਈ
ਸਰਕਾਰ
ਇੱਕ ਵੀਹ ਸਾਲ ਪੁਰਾਣੀ ਦੁਕਾਨਾਂ ਖੜੀਆਂ ਨੇ, ਜਿਹੜੇ ਕਾਰੋਬਾਰ ਕਰਦੇ ਨੇ ਉਹਨਾਂ ਦੀ ਆਪਾਂ ਕਾਰੋਬਾਰ ਬੰਦ ਕਰਦੇ ਆ, ਠੀਕ ਹੈ।
ਅਧਿਕਾਰੀਆਂ ਤੇ ਵੀ ਕੀਤੀ ਜਾਵੇਗੀ?
ਤੇ ਜੇ ਕੋਈ ਬਣਦੀਆਂ ਨੇ, ਤੁਸੀਂ ਉਹਨਾਂ ਤੇ ਪਹਿਲਾਂ ਦੇਖੋ ਨਾ, ਉਹ ਇਹ ਜੇ ਇਹਨਾਂ ਨੇ ਬਣਾਈਆਂ, ਆਹ ਬਿਲਡਿੰਗ ਬਣ ਰਹੀ ਆ ਮੇਰੀ ਅੱਖਾਂ ਦੇ ਸਾਹਮਣੇ, ਮੈਨੂੰ ਨਹੀਂ ਪਤਾ ਕਿਹਦੀ ਆ ਕਿਹਦੀ ਨਹੀਂ। ਆਹ ਦੂਜੀ ਇੱਕ ਬਿਲਡਿੰਗ ਹੋਰ ਪਿੱਛੇ ਇੱਕ ਬੰਦ ਪਈ ਆ, ਉਹ ਉਹ ਮੈਨੂੰ ਨਹੀਂ ਪਤਾ ਕਿਹਦੀ ਆ।
ਚਲੋ,
ਐਮਐਲਏ ਸਾਹਿਬ
ਸਰ, ਸਵੇਰੇ ਸੱਤ ਵਜੇ ਆ ਕੇ ਲਗਾਈਆਂ ਜੀ।
ਤੁਹਾਡੇ ਹਲਕੇ ਦੇ ਵਿੱਚ ਤੁਸੀਂ ਕਾਰਵਾਈ ਕਰੋਗੇ ਅਧਿਕਾਰੀਆਂ ਤੇ?
ਯਾਰ ਮੈਂ ਕਹਿੰਦਾ ਜੇ ਮੇਰੇ ਹਲਕੇ 'ਚ ਕੋਈ ਮੇਰੀ ਸ਼ਹਿ ਤੇ ਕੋਈ ਕਹਿੰਦੇ ਗੋਗੀ ਨੇ ਬਣਵਾਈ ਆ ਇਲੀਗਲ ਬਿਲਡਿੰਗ, ਤਾਂ ਮੈਂ ਕੋਲ ਖੜ ਕੇ ਬੁਲਡੋਜ਼ਰ ਫਰਾਊਂਗਾ ਯਾਰ।
ਸਰ, ਸਵੇਰੇ ਸੱਤ ਵਜੇ ਆ ਕੇ ਲਗਾਏ ਜੀ ਪਰਚੇ ਇਹਨਾਂ ਨੇ।
ਐਮਐਲਏ ਸਾਹਿਬ ਐਮਐਲਏ ਸਾਹਿਬ ਕੀ ਲੱਗਦਾ, ਤੁਹਾਡੀ ਸਰਕਾਰ ਆ, ਪਰ ਸਵਾਲ ਆਂਦੇ ਆ, ਅਧਿਕਾਰੀ ਹੈਵੀ ਹੋ ਗਏ ਨੇ ਤੁਹਾਡੇ ਤੇ।
ਇਹ ਦੇਖੋ, ਇਹ ਥੋੜ੍ਹੇ ਜਿਹੇ ਅਧਿਕਾਰੀ ਜਿਹੜੇ ਮਚਲੇ ਹੋਏ ਹੋਏ ਨੇ, ਇਹਨਾਂ ਨੂੰ ਸਿੱਧੇ ਕਰਨਾ ਪੈਣਾ। ਮੈਨੂੰ ਸਿੱਧਾ ਕਰਨਾ ਆਉਂਦਾ, ਮੈਂ ਪਰਵਾਹ ਨਹੀਂ ਕਰਦਾ ਕਿਸੇ ਦੀ, ਠੀਕ ਹੈ ਨਾ?
ਐਮਐਲਏ ਸਾਹਿਬ, ਤੁਸੀਂ ਮੌਕੇ ਤੇ ਪੰਜਾਬ ਸਰਕਾਰ
ਅਸੀਂ ਲੋਕਾਂ ਨੇ ਚੁਣਿਆ ਸਾਨੂੰ, ਅਸੀਂ ਲੋਕਾਂ ਦੀ
ਉਹ ਯਾਰ, ਇੱਕ ਮਿੰਟ ਵੀਰੇ ਯਾਰ।
ਜਿੰਦਾਬਾਦ।
ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਲੋਕਾਂ ਦੇ ਭਲੇ ਲਈ ਅਸੀਂ ਖੜ੍ਹੇ ਆ ਉਰੇ, ਠੀਕ ਆ। ਜੇ ਕੋਈ ਵੀ ਇਹਦੇ 'ਚ ਅਫਸਰ ਜਾਂ ਅਧਿਕਾਰੀ ਜਾਂ ਕੋਈ ਮੁਲਾਜ਼ਮ ਜਾਂ ਕੋਈ ਹੋਰ ਵੀ ਇੱਥੇ ਪੋਲੀਟੀਕਲ ਰੋਟੀਆਂ ਸੇਕਣੀਆਂ ਚਾਹੂਗਾ ਨਾ, ਉਹ ਅਸੀਂ ਇੱਥੇ ਸੇਕਣ ਨਹੀਂ ਦੇਣੀਆਂ ਕਿਸੇ ਨੂੰ। ਇਹ ਲੋਕਾਂ ਦੇ ਰੋਜ਼ੀ ਰੋਟੀ ਦਾ ਸਵਾਲ ਆ, ਲੋਕਾਂ ਦੇ ਪੇਟ ਦਾ ਸਵਾਲ ਹੈਗਾ ਤੇ ਲੋਕਾਂ ਦੇ ਚੁੱਲ੍ਹੇ ਮਗਣੇ ਚਾਹੀਦੇ, ਤਾਂ ਹੀ ਮਗਣਗੇ ਜੇ ਸਾਰੇ ਕਾਰੋਬਾਰ ਚੱਲਣਗੇ।
ਹੁਣ ਸੀਲਾਂ ਖੁਲਾਉਂਗੇ ਜੀ?
ਬਿਲਕੁਲ ਖੁਲਾ ਕੇ ਜਾਊਂਗਾ ਯਾਰ, ਹਰ ਹਾਲਤ 'ਚ ਖੁਲਾ ਕੇ ਜਾਊਂਗਾ।
ਸਾਰੀਆਂ ਸੀਲਾਂ ਹੋਣਗੀਆਂ ਜਿਹੜੇ ਨਵੇਂ ਬਣ ਰਹੇ?
ਦੇਖੋ, ਨੋ, ਨਹੀਂ ਨਹੀਂ, ਨੋ ਪਿਕ ਐਂਡ ਚੂਜ਼। ਸੁਣ ਲਓ, ਜਿਹੜੀ ਕੋਈ ਬਿਲਡਿੰਗ ਨਵੀਂ ਬਣਦੀ ਆ, ਇਸ ਟਾਈਮ ਬਣ ਰਹੀ ਆ, ਮੈਂ ਉਹਦੇ ਲਈ ਬਿਲਕੁਲ ਹਾਮੀ ਨਹੀਂ ਭਰੂੰਗਾ ਜਦ ਤੱਕ ਉਹ ਆਪਣਾ ਸਪਸ਼ਟੀਕਰਨ ਨਹੀਂ ਹੁੰਦਾ ਉਹਨਾਂ ਦਾ ਕਿ ਵੀ ਉਹ ਕਿਹਦੀ ਸ਼ਹਿ ਤੇ ਬਣ ਰਹੀ ਆ, ਕੌਣ ਬਣਾ ਰਿਹਾ, ਉਹ ਬੰਦੇ ਨੰਗੇ ਹੋਣੇ ਚਾਹੀਦੇ ਆ।
ਫਾਜ਼ਿਲਕਾ ਦੇ ਪਿੰਡ ਕਾਵਾਂਵਾਲੀ ਵਿਖੇ ਇੱਕ ਦੁਕਾਨ ਤੇ ਪੈਟਰੋਲ ਭਰਵਾਉਣ ਗਏ ਲੜਕੇ ਤੇ ਕੁੱਟਮਾਰ ਦੀ ਘਟਨਾ ਤੋਂ ਬਾਅਦ ਉਸ ਦੇ ਪਿਤਾ ਅਤੇ ਉਸ ਨੂੰ ਛੁਡਾਉਣ ਗਏ ਇੱਕ ਹੋਰ ਨੌਜਵਾਨ ਦੀ ਬੇਰਹਿਮੀ ਨਾਲ ਕੁੱਟਮਾਰ ਕਰਨ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਵਿੱਚ ਲੜਕੇ ਦੇ ਪਿਤਾ ਤੇ ਉਸ ਦੇ ਨਾਲ ਗਿਆ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਸ ਵਿੱਚ ਲੜਕੇ ਦੇ ਪਿਤਾ ਦੇ ਸਿਰ ਵਿੱਚ ਸੱਟ ਲੱਗਣ ਕਾਰਨ ਉਹ ਜ਼ਖਮੀ ਹੋ ਗਏ ਤੇ ਉਸ ਦੇ ਨਾਲ ਆਏ ਇੱਕ ਹੋਰ ਨੌਜਵਾਨ ਦੀ ਲੱਤ ਤੱਕ ਟੁੱਟ ਗਈ, ਜਿਸ ਤੋਂ ਬਾਅਦ ਦੋਵਾਂ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਾਜ਼ਿਲਕਾ ਵਿਖੇ ਦਾਖਲ ਕਰਵਾਇਆ ਗਿਆ।
ਸਾਡੇ ਨਾਲ ਜੀ ਅਸੀਂ ਫਾਜ਼ਿਲਕਾ ਆਏ ਸੀ ਤਿੰਨ ਜਣੇ ਪੈਸੇ ਲੈਣ, ਅਤੇ ਫਾਜ਼ਿਲਕਾ ਤੋਂ ਉਧਰ ਨੂੰ ਪੈਟਰੋਲ ਪੰਪ ਦੀ ਸ਼ਾਰਟ ਸੀ, ਪੈਟਰੋਲ ਪੰਪ ਬੰਦ ਸੀ ਅਤੇ ਜਿਹੜਾ ਹੀ ਮੋਟਰਸਾਈਕਲ ਤੇਲ ਹੈਗਾ ਸੀ, ਇੱਕ ਮੋਟਰਸਾਈਕਲ ਘੱਟ ਤੇਲ ਸੀ, ਇੱਕ ਜ਼ਿਆਦਾ ਸੀ। ਇਹਨਾਂ ਨਹੀਂ ਪਤਾ ਸੀ ਵੀ ਕਿਹਦੇ ਘੱਟ ਜਾਂ ਕਿਵੇਂ ਆ। ਅਤੇ ਵਿਕਰਮ ਸਿੰਘ ਅਤੇ ਮੈਂ ਅਸੀਂ ਬਾਅਦ 'ਚ ਗਏ ਸੀ ਪੰਦਰਾਂ ਕੁ ਮਿੰਟ, ਅਤੇ ਮੇਰਾ ਲੜਕਾ ਪੰਦਰਾਂ ਮਿੰਟ ਪਹਿਲਾਂ ਟੁਰ ਗਿਆ। ਉਹਨੂੰ ਮੈਂ ਦਸ ਹਜ਼ਾਰ ਰੁਪਈਆ ਵੀ ਦਿੱਤਾ ਸੀ ਉਹਦੇ ਮਾਮੇ ਕੋਲ ਲੈ ਕੇ। ਕਾਵਾਂ ਵਾਲੀ ਉਹਦਾ ਪੈਟਰੋਲ ਮੁੱਕ ਗਿਆ, ਉਹ ਦੁਕਾਨ 'ਤੇ ਪੈਟਰੋਲ ਲੈਣ ਲਈ ਗਿਆ ਸੀ ਅਤੇ ਉਹਦੇ ਪੈਸੇ ਵੇਖ ਕੇ ਬੱਖੇ ਬੁੱਖੇ ਪਏ ਆ, ਕੁੱਟਮਾਰ ਵੀ ਕੀਤੀ ਆ। ਉੱਤੋਂ ਅਸੀਂ ਪਹੁੰਚੇ ਅਤੇ ਅਸੀਂ ਇਕੱਠ ਦੇਖ ਕੇ ਵੇਖਿਆ ਕਿ ਮੇਰਾ ਮੁੰਡਾ ਕੁੱਟੀ ਚੁੱਕਾ ਸੀ, ਪੈਸੇ ਵੀ ਖਵਾ ਚੁੱਕਾ ਸੀ। ਅਤੇ ਫਿਰ ਮੈਂ ਪੁੱਛਣ ਅਸੀਂ ਗਏ ਦੋਵੇਂ, ਵਿਕਰਮ ਦੋਵੇਂ, ਅਤੇ ਸਾਨੂੰ ਵੀ ਉਹਨੂੰ ਰਾੜ ਮਾਰਤੀ ਲੱਤ 'ਤੇ, ਮੇਰੇ ਸਿਰ 'ਤੇ ਕਾਪਾ ਮਾਰਤਾ। ਅਸੀਂ ਬੇਹੋਸ਼ ਉੱਥੇ ਡਿੱਗ ਪਏ ਸੀ। ਫਿਰ ਸਾਨੂੰ ਘਰੇ ਫੋਨ ਗਿਆ, ਫਿਰ ਸਾਨੂੰ ਘਰੋਂ ਲਿਆ ਕੇ ਇੱਥੇ ਫਾਜ਼ਿਲਕਾ ਸਿਵਲ ਹਸਪਤਾਲ ਦਾਖਲ ਕੀਤਾ ਗਿਆ ਅਤੇ ਸਾਡੀ ਕੋਈ ਹੁਣ ਸੁਣਵਾਈ ਨਹੀਂ ਹੋ ਰਹੀ। ਸਾਡੀ ਸੁਣਵਾਈ ਕੀਤੀ ਜਾਵੇ, ਸਾਡੇ ਨਾਲ ਇਨਸਾਫ ਕੀਤਾ ਜਾਵੇ। ਉਹ ਸੱਤ ਅੱਠ ਜਣੇ ਹੈਗੇ ਸੀ ਉਸ ਟਾਈਮ, ਕਿਸ ਟਾਈਮ ਮੇਰੇ ਲੜਕੇ ਨੂੰ ਕੁੱਟੀ ਬੈਠੇ ਸੀ। ਉਹ ਸੱਟ ਨਹੀਂ ਹੋਈ, ਗੁੱਜੀ ਮਾਰ ਸੋਟਿਆਂ ਨਾਲ ਕੁੱਟਿਆ ਗਿਆ। ਸਰੀਰ 'ਤੇ ਅਜੇ ਵੀ ਨਿਸ਼ਾਨ ਹੈਗੇ ਆ ਅਤੇ ਉਹਨੇ ਕਾਪਾ ਮੇਰੇ ਸਿਰ 'ਤੇ ਮਾਰਾ।
ਹੂੰ।
ਫਿਰ ਨਿੱਕੇ ਵਿਕਰਮ ਸਿੰਘ ਦੀ ਲੱਤ ਤੋੜਤੀ ਰਾੜ ਮਾਰ ਕੇ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਤੇ ਇੱਕ ਮੇਰੇ ਮੁੰਡੇ ਨੂੰ ਉਹਨੂੰ ਤੂੰ ਕੁੱਟਿਆ ਗਿਆ ਸੋਟਿਆਂ ਨਾਲ।
ਪਹਿਲੇ ਜਿਹਨਾਂ ਨਾਲ ਮਾਰਕੁੱਟ ਕੀਤੀ ਗਈ, ਉਹ ਕਿੰਨੇ ਹੈਗੇ ਸੀ?
ਉਹ ਇੱਕੋ ਮੇਰਾ ਲੜਕਾ ਸੀ। ਸਾਨੂੰ ਛੇ ਦਿਨ ਹੋ ਗਏ, ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ।
ਕੋਈ ਨਾ ਨਾ ਸਾਡੀ ਆ ਹੈਗੀ ਮੰਗ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਸਾਡੇ ਨਾਲ ਇਨਸਾਫ ਕੀਤਾ ਜਾਵੇ ਜਲਦ ਤੋਂ ਜਲਦ। ਇਹ ਸਰਕਾਰ ਨਹੀਂ ਕਰਦੀ ਤੇ ਇਸ ਦਾ ਮਤਲਬ ਹੈ ਕਿ ਫਿਰ ਜੋ ਮਰਜ਼ੀ ਕੋਈ ਕੀਤੀ ਫਿਰ ਇਹ ਗਰੀਬ ਬੰਦੇ ਨਾਲ। ਸਰਕਾਰ ਇਸੇ ਗੱਲੋਂ ਵੋਟਾਂ ਪਾਏਗਾ ਕਿ ਮਦਦ ਕਰਦੀ ਗਰੀਬਾਂ ਦੀ। ਸਾਨੂੰ ਇਨਸਾਫ ਚਾਹੀਦਾ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਪੰਜਾਬ ਦੇ ਪੈਰਿਸ ਵਜੋਂ ਜਾਣੇ ਜਾਂਦੇ ਰਾਜੇ ਮਹਾਰਾਜਿਆਂ ਦੇ ਵਿਰਾਸਤੀ ਸ਼ਹਿਰ ਪ੍ਰਾਪਰਟੀਆਂ ਕਪੂਰਥਲਾ 'ਚ ਭੂ ਮਾਫੀਆ ਵੱਲੋਂ ਤੇ ਕੁਝ ਕਥਿਤ ਸਰਕਾਰੀ ਮੁਲਾਜ਼ਮਾਂ ਵੱਲੋਂ ਸਰਕਾਰੀ ਪ੍ਰਾਪਰਟੀਆਂ ਤੇ ਨਾਜਾਇਜ਼ ਕਬਜ਼ੇ ਕੀਤੇ ਜਾ ਰਹੇ ਹਨ। ਅਜਿਹਾ ਦਾਅਵਾ ਮੁੱਖ ਸਿਆਸੀ ਪਾਰਟੀਆਂ ਦੇ ਸਿਰਕੱਢ ਆਗੂਆਂ ਵੱਲੋਂ ਕੀਤਾ ਜਾ ਰਿਹਾ ਤੇ ਸ਼ਹਿਰ ਦੇ ਸਿਆਸੀ ਆਗੂਆਂ ਨੇ ਡਿਪਟੀ ਕਮਿਸ਼ਨਰ ਕਪੂਰਥਲਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਸ ਗੰਭੀਰ ਮਸਲੇ ਵੱਲ ਧਿਆਨ ਦੇਣ ਦੀ ਵੀ ਮੰਗ ਕੀਤੀ।
ਅ, ਅਸੀਂ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਹਾਂ ਕਿ ਹਜੇ ਬਹੁਤ ਸਾਰੀ, ਦੇਖੋ, ਸਰਕਾਰੀ ਜ਼ਮੀਨ ਹੈ, ਉਹਦੇ ਬਹੁਤ ਵਧੀਆ ਤਰੀਕੇ ਨਾਲ ਅ, ਅਲੱਗ-ਅਲੱਗ ਤਰ੍ਹਾਂ ਨਾਲ ਵਰਤੋਂ ਹੋ ਸਕਦੀ ਆ ਲੋਕ ਪੱਖੀ ਤਰੀਕਿਆਂ ਦੇ ਨਾਲ। ਅਸੀਂ ਉਹਨੂੰ ਵੀ ਆਇਡੈਂਟੀਫਾਈ ਕਰਕੇ, ਉਹਨਾਂ ਨੂੰ ਲੱਭ ਕੇ ਅਸੀਂ ਇਸ ਗੱਲ ਦਾ ਧਿਆਨ ਰੱਖਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇੱਧਰ ਵੀ ਹੁਣ ਧਿਆਨ ਦਿੱਤਾ ਜਾਏ ਔਰ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਵੀ ਇਹੋ ਜਿਹੀ ਜ਼ਮੀਨ ਹੈ ਜਿਹੜੀ ਸਾਡੀ ਨੌਲੇਜ ਆਂਦੀ, ਅਸੀਂ ਲੋਕਾਂ ਨੂੰ ਵੀ ਕਵਾਂਗੇ ਕਿ ਅ, ਲੋਕ ਜਿਹੜੀ ਆਪਣੀ ਸਮਾਜਿਕ ਅ, ਜ਼ਿੰਮੇਵਾਰੀ ਨੂੰ ਸਮਝਦੇ ਹੋਏ ਉਹ ਆਪਣੇ ਆਪ ਵੀ, ਅਸੀਂ ਮਤਲਬ ਉਹ ਨੌਬਤ ਹੀ ਨਾ ਆਏ ਕਿ ਸਾਨੂੰ ਜ਼ਬਰਦਸਤੀ ਸਰਕਾਰੀ ਤੌਰ ਤੇ ਕਰਨੀ ਪਵੇ। ਅਸੀਂ ਉਹ ਜਿਹੜੀ ਜ਼ਮੀਨ ਹੈ ਉਹਦੀ ਜਿਹੜੀ ਵਰਤੋਂ ਆ ਉਹ ਅ, ਸਮਾਜ ਦੇ ਬਿਹਤਰੀ ਦੇ ਲਈ ਅਸੀਂ ਉਹਦੀ ਕਰਾਂਗੇ ਔਰ ਇਹਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਵੀ ਅ, ਇਹੋ ਜਿਹੀਆਂ ਕਬਜ਼ੇ ਵਾਲੀਆਂ ਜ਼ਮੀਨਾਂ ਹੈ ਉਹ ਕਬਜ਼ਾ ਜਲਦੀ ਹੀ ਛੁਡਾਉਣ ਦੀ ਪੂਰੀ ਮਤਲਬ ਅ, ਮੁਹਿੰਮ ਚਲਾਈ ਜਾਏਗੀ। ਅਸੀਂ ਆਪਣੇ ਤੌਰ ਤੇ ਵੀ ਔਰ ਹਰ ਤਰ੍ਹਾਂ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਔਰ ਸਰਕਾਰੀ ਜਿਹੜੇ ਸਾਡੇ ਮੁਲਾਜ਼ਮ ਸਾਡੇ ਵਰਕ ਅ, ਹੈਗੇ ਨੇ ਆਫੀਸਰਸ, ਉਹਨਾਂ ਨਾਲ ਵੀ ਜਲਦੀ ਇਹਦੇ ਤੇ ਆਪਾਂ ਇੱਕ ਮੀਟਿੰਗ ਕਰਕੇ ਉਹ ਸਾਰਾ ਅਸੀਂ ਡਾਟਾ ਇਕੱਠਾ ਕਰਕੇ ਉਹਦੇ ਲਈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੀ ਅ, ਕਰਨਾ ਹੋਏਗਾ ਅਸੀਂ ਉੱਧਰ ਜ਼ਰੂਰ ਹੁਣ ਉਪਰਾਲਾ ਕਰਾਂਗੇ।
ਬੀਤੀ ਰਾਤ ਮਾਨਸਾ ਦੇ ਪਿੰਡ ਅਹਿਮਦਪੁਰ ਵਿਖੇ ਰਿਸ਼ਤੇ 'ਚ ਦਿਓਰ ਭਰਜਾਈ ਦਾ ਬੇਰਹਿਮੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਮ੍ਰਿਤਕ ਰਣਜੀਤ ਕੌਰ ਨਾਮ ਸੱਠ ਸਾਲਾਂ ਤੇ ਜੰਗੀਰ ਸਿੰਘ ਬਾਹਠ ਸਾਲਾਂ ਦਾ ਕਤਲ ਕੀਤਾ ਗਿਆ। ਸਿਟੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਵੱਖ-ਵੱਖ ਤਫਤੀਸ਼ ਵਿੱਚ ਜੁਟ ਗਈ ਹੈ ਤੇ ਪਰਿਵਾਰਕ ਮੈਂਬਰਾਂ ਮੁਤਾਬਿਕ ਇਹ ਕਤਲ ਕਾਂਡ ਦਾ ਸਵੇਰ ਸਮੇਂ ਪਤਾ ਲੱਗਿਆ। ਉਹਨਾਂ ਕਿਹਾ ਕਿ ਵਾਰਦਾਤ ਰਾਤ ਸਮੇਂ ਦੀ ਹੈ ਤੇ ਕਤਲ ਕਰਨ ਵਾਲਿਆਂ ਨੇ ਸਿਰ ਤੇ ਵਾਰ ਕੀਤੇ ਹਨ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਅਹਿਮਦਪੁਰ ਅਹ, ਮਾਮਲਾ ਹੋਇਆ ਕੀ ਮਸਲਾ?
ਇਹਦੇ 'ਚ ਹੈ ਜੀ ਅਹ, ਸਾਡੇ ਮੁੱਖ ਅਫਸਰ ਥਾਣਾ ਸਿਟੀ ਬੁਢਲਾਡਾ ਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਸੀ ਵੀ ਐਂ ਕਰਕੇ ਉੱਥੇ ਕੋਈ ਕਤਲ ਹੋ ਗਿਆ, ਤੇ ਇਹਨਾਂ ਨੇ ਤੁਰੰਤ ਸੂਚਨਾ ਦਿੱਤੀ ਪੀਸੀਆਰ ਨੂੰ, ਸਾਨੂੰ, ਤੇ ਅਸੀਂ ਤੁਰੰਤ ਮੌਕੇ 'ਤੇ ਪਹੁੰਚੇ ਹਾਂ ਤੇ ਜਾ ਕੇ ਦੇਖਿਆ ਵੀ ਇੱਕ ਕਰੀਬ ਸੱਠ ਸਾਲ ਦਾ ਬਜ਼ੁਰਗ ਸੀਗੇ ਜੰਗੀਰ ਸਿੰਘ ਤੇ ਉਹਨਾਂ ਦੀ ਭਰਜਾਈ ਰਣਜੀਤ ਕੌਰ ਦਾ ਕਿਸੇ ਨਾਮਾਲੂਮ ਵਿਅਕਤੀ ਨੇ ਰਾਤ ਕਤਲ ਕਰ ਦਿੱਤਾ, ਤੇ ਜਿਸ ਦੇ ਸੰਬੰਧ 'ਚ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਆ। ਮੌਕੇ 'ਤੇ ਸਾਡੀਆਂ ਫੋਰੈਂਸਿਕ ਸਾਇੰਸ ਟੀਮਾਂ ਤੇ ਡੌਗ ਸਕੁਆਡ, ਫਿੰਗਰਪ੍ਰਿੰਟ ਐਕਸਪਰਟ, ਸਾਰੀਆਂ ਟੀਮਾਂ ਹਾਜ਼ਰ ਨੇ ਤੇ ਸੀਆਈਏ ਸਟਾਫ ਦੇ ਕਰਮਚਾਰੀ ਵੀ ਸਪੈਸ਼ਲ ਇਸ ਇਨਵੈਸਟੀਗੇਸ਼ਨ ਤੇ ਲੱਗੇ ਹੋਏ ਨੇ। ਜਲਦੀ ਇਸ ਮੁਕੱਦਮੇ ਨੂੰ ਟਰੇਸ ਕਰ ਲਿਆ ਜਾਊਗਾ।
ਕੋਈ ਇਹਨਾਂ ਦਾ ਕੋਈ ਕੋਈ ਪੁਰਾਣਾ ਕੋਈ ਝਗੜਾ, ਕੋਈ ਇਸ ਤਰ੍ਹਾਂ ਦਾ ਕੋਈ ਰਿਕਾਰਡ ਹੈ ਇਸ ਪਰਿਵਾਰ ਨਾਲ ਕੋਈ?
ਨਹੀਂ, ਹਜੇ ਤੱਕ ਇਹੋ ਜਿਹੀ ਕੋਈ ਗੱਲ ਇਹਨਾਂ ਨੇ ਆਸ-ਪਾਸ ਤੋਂ ਪਤਾ ਕਰਨ ਤੋਂ ਜਾਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕੋਈ ਇਹੀ ਗੱਲ ਨਹੀਂ ਦੱਸੀ ਵੀ ਸਾਡਾ ਕਿਸੇ ਨਾਲ ਝਗੜਾ ਹੋਵੇ।
ਇਹ ਕਤਲ ਤੇਜ਼ ਹਥਿਆਰ ਨਾਲ ਹੋਇਆ ਜਾਂ ਕਿਸ ਤਰ੍ਹਾਂ ਲੱਗਦਾ ਸਰ?
ਇਹ ਮੈਡੀਕਲ ਰਿਪੋਰਟ ਤੋਂ ਪਤਾ ਲੱਗੂ ਜੀ।
ਠੀਕ ਹੈ, thank
ਕੀ ਨਾਮ ਹੈ ਤੁਹਾਡਾ?
ਵੀਰਵੱਲ ਸਿੰਘ ਜੀ।
ਬੀਰਬਲ ਸਿੰਘ, ਜਿਹੜੀ ਇਹ ਰਾਤ ਕਤਲ ਹੋਇਆਗਾ, ਤੁਹਾਨੂੰ ਕਦੋਂ ਸਵੇਰੇ ਪਤਾ ਲੱਗਿਆ ਇਹਦੇ ਬਾਰੇ?
ਤੜਕੇ ਛੇ ਵਜੇ ਪਤਾ ਲੱਗਿਆ ਜੀ।
ਕੀ ਦੇਖਿਆ ਤੁਸੀਂ ਸਵੇਰੇ ਛੇ ਵਜੇ?
ਦੇਖਿਆ ਤਾਂ ਜੀ ਟਾਕੀ ਖੁੱਲ੍ਹੀ ਪਈ ਤੀ, ਦੋਨੇ ਬਾਰ, ਇੱਧਰਲਾ ਬਾਰ ਵੀ ਖੁੱਲ੍ਹਿਆ ਪਿਆ ਤੀ।
ਅੱਛਾ।
ਇੱਧਰ ਦੀ ਬੰਦੇ ਆਏ ਨੇ ਜੀ, ਐਂ ਦੀ ਨਿਕਲ ਗਏ।
ਇਹ ਕਿੱਥੇ ਕਿੱਥੇ ਬਜ਼ੁਰਗ ਦੇ ਕਿੱਥੇ ਸੀ ਇਹਨਾਂ ਨੇ ਜਾਂ ਕੋਈ ਜਿਹੜਾ ਕੁਛ ਵਾਰ ਕੀਤਾ ਕਿਸੇ ਨੇ?
ਸਿਰ 'ਚ ਆ ਜੀ ਇਕੱਲੀ ਸੱਟ।
ਤੇ ਲੇਡੀ ਦੇ ਮਾਤਾ ਦੇ?
ਲੇਡੀ ਜੀ ਦੇ ਵੀ ਸਿਰ 'ਚ ਆ ਜੀ।
ਅੱਛਾ, ਤੁਹਾਨੂੰ ਮੇਰਾ ਐਂ ਲੱਗਦਾ ਵੀ ਰਾਤ ਦੀ ਘਟਨਾ ਹੈ ਇਹ?
ਹਾਂ ਜੀ।
ਤੁਹਾਡੀ ਕੋਈ ਪਹਿਲਾਂ ਕਿਸੇ ਨਾਲ ਕੋਈ ਬਹਿਰ ਵਿਰੋਧੀ ਜਾਂ ਕੋਈ ਕਿਸੇ ਕਿਸਮ ਦੀ ਕੋਈ ਤਕਰਾਰਬਾਜ਼ੀ ਪਹਿਲਾਂ ਕੁਛ?
ਨਾ ਜੀ।
ਕੁਛ ਚਿਰ ਪਹਿਲਾਂ, ਕੋਈ ਸਮਾਂ ਪਹਿਲਾਂ ਕੋਈ ਇਹੋ ਜਿਹੀ ਤੁਹਾਡੀ ਕੋਈ ਘਰੇਲੂ ਕੋਈ ਹੋਵੇ ਪ੍ਰੋਬਲਮ?
ਨਾ ਜੀ।
ਮੋਹਾਲੀ ਪ੍ਰੈਸ ਕਲੱਬ ਰਜ ਵੱਲੋਂ ਅਠਾਰਵਾਂ ਧੀਆਂ ਦੀ ਲੋਹੜੀ ਮੇਲਾ ਸਥਾਨਕ ਚਸ਼ਮੇ ਸ਼ਾਹੀ ਰਿਜ਼ੋਰਟ ਵਿੱਚ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੇ ਖੇਤੀਬਾੜੀ ਅਤੇ ਪਸ਼ੂ ਪਾਲਣ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ, ਜਦੋਂ ਕਿ ਮੇਲੇ ਦੀ ਪ੍ਰਧਾਨਗੀ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਕੀਤੀ। ਮੇਲੇ ਦੌਰਾਨ ਲੋਹੜੀ ਬਾਲਣ ਦੀ ਰਸਮ ਸਮਾਜ ਸੇਵਿਕਾ ਜਗਜੀਤ ਕੌਰ ਕਾਲੋ ਨੇ ਅਦਾ ਕੀਤੀ। ਇਸ ਮੌਕੇ ਬੋਲਦਿਆਂ ਖੇਤੀਬਾੜੀ ਤੇ ਪਸ਼ੂ ਪਾਲਣ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਹੈ ਕਿ ਕੈਬਨਿਟ ਮੰਤਰੀਆਂ ਤੇ ਸਥਾਨਕ ਵਿਧਾਇਕ ਕੁਲਵੰਤ ਸਿੰਘ ਨੂੰ ਨਾਲ ਲੈ ਕੇ ਮੋਹਾਲੀ ਵਿੱਚ ਪ੍ਰੈਸ ਕਲੱਬ ਲਈ ਜ਼ਮੀਨ ਦੇਣ ਦੀ ਚਾਰਾਜੋਈ ਨੂੰ ਅਮਲੀ ਜਾਮਾ ਪਹਿਨਾਇਆ ਜਾਵੇਗਾ। ਉਹਨਾਂ ਕਿਹਾ ਹੈ ਕਿ ਕੌਮਾਂਤਰੀ ਪੱਧਰ ਉੱਤੇ ਮਸ਼ਹੂਰ ਸ਼ਹਿਰ ਮੋਹਾਲੀ ਵਿੱਚ ਪ੍ਰੈਸ ਕਲੱਬ ਦੀ ਆਪਣੀ ਇਮਾਰਤ ਲਈ ਯਤਨ ਕੀਤੇ ਜਾਣਗੇ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਇੱਥੇ ਪਹੁੰਚੇ ਹੋ ਲੋਹੜੀ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਲੋਹੜੀ ਦੇ ਇਸ ਪਵਿੱਤਰ ਤਿਉਹਾਰ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਲੋਹੜੀ ਦਾ ਜਿਹੜਾ ਤਿਉਹਾਰ ਹੈ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ। ਪੰਜਾਬ ਵਿੱਚ ਨਹੀਂ ਬਲਕਿ ਪੂਰੇ ਭਾਰਤ ਦੇ ਵਿੱਚ ਇਹਨੂੰ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਔਰ ਉਸ ਤੋਂ ਬਾਅਦ ਮੈਂ ਪੱਤਰਕਾਰ ਭਾਈਚਾਰੇ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵੀ ਹਰ ਸਾਲ ਇਹ ਜਿਹੜਾ ਕਲੱਬ ਆ, ਪ੍ਰੈਸ ਕਲੱਬ ਮੋਹਾਲੀ ਹੈ ਜਿਹੜਾ, ਇਹ ਲੋਹੜੀ ਦਾ ਤਿਉਹਾਰ ਮਨਾਉਂਦਾ ਔਰ ਵੱਡੇ ਪੱਧਰ ਤੇ ਮਨਾਉਂਦਾ, ਔਰ ਇਹਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਹੜੀਆਂ ਆਉਂਦੀਆਂ ਨੇ, ਸਨਮਾਨ ਆ ਕੇ ਆਪਣੇ ਆਪ ਨੂੰ ਸਨਮਾਨ ਸਮਝਦੀਆਂ ਨੇ। ਅੱਜ ਵੀ ਤੁਸੀਂ ਦੇਖਿਆ ਬਈ ਸਾਡੇ ਮਾਨਯੋਗ ਐਮ ਐਲ ਏ ਆਏ ਹੋਏ ਨੇ ਤੇ ਨਾਲ ਨਵਾਂ ਸ਼ਹਿਰ ਵਾਲੇ, ਤੇ ਨਾਲ ਸਾਡੇ ਯੋਧਾ ਮਾਨ ਜੀ ਆਏ ਹੋਏ ਨੇ, ਗਗਨ ਮਾਨ ਜੀ ਦੇ ਫਾਦਰ ਨੇ, ਤੇ ਬੀਬੀ ਕਾਹਲੋਂ ਜੀ, ਇਹਨਾਂ ਨੇ ਵੀ ਬੜਾ ਪ੍ਰੈਸ ਕਲੱਬ ਨਾਲ ਲਈ ਕੰਮ ਕੀਤਾ, ਪਟਵਾਰੀ ਜੀ ਪ੍ਰਧਾਨ ਸਾਹਿਬ ਨੇ, ਇਹਦੇ ਸਾਰੇ ਜਿਹੜੇ ਇੱਥੇ ਪੱਤਰਕਾਰ ਨੇ ਲੋਕ ਦੀ ਸੇਵਾ ਕਰ ਰਹੇ ਨੇ। ਔਰ ਮੈਂ ਇਸ ਪਵਿੱਤਰ ਮੌਕੇ ਦੇ ਉੱਤੇ ਇਹਨਾਂ ਲਈ ਅਰਦਾਸ ਕਰਦਾ ਵੀ ਜੋ ਕੰਮ ਇਹ ਕਰ ਰਹੇ ਨੇ, ਪਰਮਾਤਮਾ ਨੂੰ ਸ਼ਕਤੀ ਦੇਵੇ ਪੱਤਰਕਾਰਾਂ ਨੂੰ ਸਾਰਿਆਂ ਨੂੰ ਵੀ ਇਹ ਜਿਹੜਾ ਇਹ ਕੰਮ ਆ ਇਹ ਬਾਖੂਬੀ ਕਰ ਸਕਣ ਤੇ ਸੇਧ ਦੇ ਸਕਣ ਸਾਰੇ ਜਿੰਨੇ ਵੀ ਸਾਡੇ ਪੋਲੀਟੀਸ਼ੀਅਨ ਨੇ ਜਾਂ ਸਮਾਜ ਸੇਵਕ ਨੇ, ਤੇ ਅਸੀਂ ਵੀ ਇਹਨਾਂ ਦੇ ਨਾਲ ਰਲ ਕੇ ਚੰਗਾ ਕੰਮ ਕਰ ਸਕੀਏ।
bhartikisanunion Sidhupur ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਹੇਠ ਪੰਜਾਬ ਦੇ ਪਾਣੀਆਂ ਸੰਬੰਧੀ ਇੱਕ ਵਿਸ਼ੇਸ਼ ਸੈਮੀਨਾਰ ਅੱਜ ਕਿਸਾਨ ਚੈਂਬਰ ਵਿਖੇ ਕੀਤਾ ਗਿਆ, ਜਿਸ ਵਿੱਚ ਪੰਜਾਬ ਅਤੇ ਹਰਿਆਣਾ ਦੀ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਹਿੱਸਾ ਲਿਆ ਗਿਆ। ਕਿਸਾਨ ਬੁੱਧੀਜੀਵਾਂ ਨੇ ਸੈਮੀਨਾਰ ਵਿੱਚ ਆਪਣੇ ਆਪਣੇ ਵਿਚਾਰ ਰੱਖਦੇ ਹੋਏ ਕਿਹਾ ਕਿ ਜੇਕਰ ਸਰਕਾਰ ਪਾਣੀਆਂ ਦਾ ਹੱਲ ਚਾਹੁੰਦੀ ਹੈ ਤਾਂ ਉਹਨਾਂ ਨੂੰ ਸ਼ਾਰਦਾ ਯਮੁਨਾ ਲਿੰਕ ਚੈਨਲ ਨੂੰ ਜਲਦ ਤੋਂ ਜਲਦ ਬਣਵਾਉਣਾ ਚਾਹੀਦਾ, ਤਾਂ ਜੋ ਪੰਜਾਬ ਅਤੇ ਹਰਿਆਣਾ ਦੇ ਨਾਲ ਨਾਲ ਰਾਜਸਥਾਨ, ਗੁਜਰਾਤ ਤੇ ਇਲਾਕਿਆਂ ਦੇ ਕਿਸਾਨਾਂ ਦੀਆਂ ਜ਼ਮੀਨਾਂ ਤੱਕ ਨਹਿਰੀ ਪਾਣੀ ਪਹੁੰਚ ਸਕੇ।
ਜਿੱਥੇ ਜਿਹੜੀ ਆਪਾਂ ਕਨਵੈਨਸ਼ਨ ਕੀਤੀ ਆ, ਸਾਨੂੰ ਲੱਗ ਰਿਹਾ ਸੀਗਾ ਕਿ ਪਿਛਲੇ ਕੁਝ ਸਮੇਂ ਤੋਂ ਕਿਸ ਤਰੀਕੇ ਦੇ ਨਾਲ ਸਰਕਾਰ ਇੱਕ ਪਾਸੇ ਸਾਡੇ ਤੇ ਹਮਲਾਵਰ ਹੈ ਤੇ ਦੂਜੇ ਪਾਸੇ ਸਾਡੀ ਏਕਤਾ ਨੂੰ ਖਿੰਡਾਉਣ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ। ਉਹਦੇ ਵਿੱਚੋਂ ਇੱਕ ਵੱਡਾ ਮੁੱਦਾ ਇਹਨਾਂ ਨੇ ਐਸ ਵਾਈ ਐਲ ਦਾ ਬਣਾ ਕੇ ਉਠਾ ਦਿੱਤਾ ਸੀ। ਉਹਦੇ ਤੇ ਚਰਚਾ ਕਰਨ ਦੀ ਲੋੜ ਲੱਗੀ ਸਾਨੂੰ ਕਿ ਆਪਾਂ ਚਰਚਾ ਤਾਂ ਕਰੀਏ ਕਿ ਵੀ ਹੈ ਕੀ। ਉਹ ਚਰਚਾ ਹੋਈ ਹੈ, ਇੱਥੇ ਹਰਿਆਣੇ ਦੀਆਂ ਜਥੇਬੰਦੀਆਂ ਆਈਆਂ, ਪੰਜਾਬ ਦੀਆਂ ਆਰਗੇਨਾਈਜੇਸ਼ਨਾਂ ਆਈਆਂ, ਜਿਹੜੀਆਂ ਪੰਜਾਬ ਪ੍ਰਤੀ ਹਰਿਆਣੇ ਦੀ ਏਕਤਾ ਦੇ ਉੱਤੇ ਚਿੰਤਤ ਸੀ ਕਿ ਏਕਤਾ ਰਹਿਣੀ ਚਾਹੀਦੀ ਹੈ। ਉਹਨਾਂ ਸਾਰਿਆਂ ਨੇ ਖੁੱਲ੍ਹ ਕੇ ਇੱਥੇ ਵਿਚਾਰਾਂ ਕੀਤੀਆਂ ਹੈ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਬਾਹਰ ਆਈਆਂ। ਇੰਪੋਰਟੈਂਟ ਗੱਲ ਇਹ ਆ ਕਿ ਦੇਖੋ, ਰੌਲਾ ਇਹ ਹੋਣਾ ਚਾਹੀਦਾ ਕਿ ਸਾਡੇ ਦੇਸ਼ ਦੇ ਕਿਸਾਨ ਦੇ ਹਰ ਖੇਤ ਤੱਕ ਪਾਣੀ ਦੇਣਾ ਹੈ। ਕਿੱਥੋਂ ਦੇਣਾ ਹੈ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪਾਣੀ ਦੇਵੇ, ਇਹ ਨਾ ਦੇਵੇ ਕਿ ਮੈਂ ਇਹਦੇ ਤੋਂ ਖੋਹ ਕੇ ਉਹਨੂੰ ਦੇਣਾ, ਉਹਦੇ ਤੋਂ ਖੋਹ ਕੇ ਇਹਨੂੰ ਦੇਣਾ। ਇਹ ਜਿਹੜਾ ਅਸੀਂ ਦੇਖ ਰਹੇ ਹਾਂ, ਇਕੱਲੇ ਹਰਿਆਣੇ 'ਚ ਨਹੀਂ ਹੈ, ਪੰਜਾਬ ਹੈ ਵਰਸੇਜ ਹਰਿਆਣਾ, ਉਧਰਲੇ ਪਾਸੇ ਤਾਮਿਲਨਾਡੂ ਤੇ ਕਰਨਾਟਕਾ ਦੀ ਆਪਸ ਵਿੱਚ ਲੜਾਈ ਪਵਾਈ ਹੋਈ ਹੈ ਕਾਵੇਰੀ ਨਦੀ ਦਾ ਮੁੱਦਾ ਉਠਾ ਕੇ, ਜਿਸ ਤਰੀਕੇ ਦੇ ਨਾਲ ਅੱਜ ਗੱਲ ਨਿਕਲ ਕੇ ਸਾਹਮਣੇ ਸਾਫ਼ ਹੋ ਕੇ ਆਈ ਹੈ। ਦੇਖੋ, ਇਹ ਇੱਕ ਲੜਾ ਕੇ ਰੱਖਣ ਦਾ ਸ਼ੜਯੰਤਰ, ਸਾਜ਼ਿਸ਼। ਆਪਾਂ ਪਿੱਛੇ ਦੇਖਿਆ, ਅੰਦੋਲਨ ਲੜਿਆ, ਐਨ ਜਦੋਂ ਆਪਾਂ ਅੰਦੋਲਨ ਲੜ ਰਹੇ ਸੀ ਉਸ ਵੇਲੇ ਵੀ ਬੀਜੇਪੀ ਨੇ ਔਰ ਆਰਐਸਐਸ ਦੇ ਕੁਝ ਲੋਕਾਂ ਨੇ ਹਰਿਆਣੇ ਦੇ ਪਿੰਡਾਂ ਦੇ ਵਿੱਚ ਗਏ, ਉੱਥੇ ਯਾਤਰਾ ਕੀਤੀ, ਪਿੰਡਾਂ 'ਚ ਮੀਟਿੰਗਾਂ ਕੀਤੀਆਂ, ਇਹ ਕਿਹਾ ਕਿ ਪੰਜਾਬ ਵਾਲਿਆਂ ਤੋਂ ਅਗਰ ਉਹ ਆਪਕੇ ਬੜੇ ਭਾਈ ਹੈ ਤਾਂ ਉਨਸੇ ਪਹਿਲੇ ਪਾਣੀ ਮੰਗੇ।
ਉੱਚੀ ਪਹਾੜੀ ਤੇ ਸਥਿਤ ਮਾਤਾ ਸ਼੍ਰੀ ਨੈਣਾ ਦੇਵੀ ਦੇ ਦਰਬਾਰ ਤੋਂ ਧੁੰਦ ਦੀ ਚਿੱਟੀ ਚਾਦਰ ਨਾਲ ਢਕਿਆ ਪੰਜਾਬ ਦਾ ਨਜ਼ਾਰਾ, ਇਸ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ। ਜੀ ਹਾਂ, ਬਿਲਾਸਪੁਰ ਦੀ ਉੱਚੀ ਪਹਾੜੀ ਤੇ ਸਥਿਤ ਮਾਤਾ ਸ਼੍ਰੀ ਨੈਣਾ ਦੇਵੀ ਦੇ ਦਰਬਾਰ ਦਾ ਇਹ ਨਜ਼ਾਰਾ ਹੈ ਤੇ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਹਿਮਾਚਲ ਪ੍ਰਦੇਸ਼ ਵਿੱਚ ਜਦੋਂ ਸਵੇਰੇ ਸ਼ਾਮ ਪੰਜਾਬ ਪੂਰੀ ਤਰ੍ਹਾਂ ਧੁੰਦ ਦੀ ਲਪੇਟ ਵਿੱਚ ਆ ਜਾਂਦਾ ਹੈ ਤਾਂ ਕਈ ਵਾਰ ਇਹ ਮਨਮੋਹਕ ਦਾ ਨਜ਼ਾਰਾ ਦੇਖਣ ਨੂੰ ਮਿਲਦਾ ਹੈ।
इस टाइम पूरी तरह धूप खिली हुई है। हमारे पहाड़ी क्षेत्रों में पूरा धूप से बिल्कुल साफ मौसम है और जो नैना देवी से वीडियो आ रहे हैं वो आ रहे हैं कि पंजाब में पूरी धुंध फैली हुई है, एक जैसे सफ़ेद चादर होती है वैसे पूरा चादर बिछी हुई है। तो हिमाचल में मौसम इस टाइम अच्छा है और ये जो फोटोज़ आ रहे हैं नैना देवी से वीडियोज़ आ रहे हैं ये बहुत अच्छे हैं।
ਪੰਜਾਬ ਰੋਡਵੇਜ਼ ਬਟਾਲਾ ਡਿਪੂ ਦੇ ਕੰਡਕਟਰ ਨੇ ਕੀਤੀ ਇਮਾਨਦਾਰੀ ਦੀ ਮਿਸਾਲ ਪੇਸ਼। ਬਟਾਲਾ ਤੋਂ ਕਾਦੀਆਂ ਜਾ ਰਹੀ ਬੱਸ ਵਿੱਚ ਇੱਕ ਔਰਤ ਆਪਣਾ ਬੈਗ ਭੁੱਲ ਗਈ, ਜਿਸ ਵਿੱਚ ਇੱਕ ਲੱਖ ਰੁਪਏ ਤੋਂ ਵੱਧ ਸੀ। ਬੈਗ ਵਾਪਸ ਕੀਤਾ ਗਿਆ ਤੇ ਬੱਸ ਕੰਡਕਟਰ ਨੇ ਉਸ ਬਜ਼ੁਰਗ ਔਰਤ ਤੋਂ ਪੈਸਿਆਂ ਦਾ ਭਰਿਆ ਬੈਗ ਵਾਪਸ ਕੀਤਾ। ਉੱਥੇ ਇਸ ਬੈਗ ਵਾਪਸ ਕਰਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ।
ਸਰ, ਮੈਂ ਪੰਜਾਬ ਰੋਡਵੇਜ਼ ਬਟਾਲਾ ਡਿਪੂ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਬਟਾਲਾ ਤੋਂ।
ਸਰ, ਇਹ ਸਾਡੇ ਇੱਕ ਕੰਡਕਟਰ ਔਰ ਡਰਾਈਵਰ ਵੱਲੋਂ ਮਿਸਾਲ ਦਿੱਤੀ ਗਈ ਆ। ਕਈ ਸਾਡੇ ਡਰਾਈਵਰ ਕੰਡਕਟਰ ਇਹਨਾਂ ਨੇ ਮਿਸਾਲਾਂ ਦਿੱਤੀਆਂ ਹੈ। ਅਸੀਂ ਸਮੇਂ-ਸਮੇਂ ਤੇ ਆਪਣੇ ਕੰਡਕਟਰ ਡਰਾਈਵਰ ਨੂੰ ਗਾਈਡ ਕਰਦੇ ਰਹਿੰਦੇ ਆ ਕਿ ਕਿਸੇ ਵੀ ਸਵਾਰੀ ਦਾ ਕੋਈ ਵੀ ਸਮਾਨ ਵਾ, ਜ਼ਰੂਰੀ ਹੁੰਦਾ ਵਾ, ਉਹਨੂੰ ਅਸੀਂ ਕੰਟੈਕਟ ਵਿੱਚ ਲੈ ਕੇ ਵਾਪਸ ਕਰਦੇ ਹਾਂ। ਇਹ ਸਾਡੇ ਨਿਸ਼ਾਨ ਸਿੰਘ ਜੀ ਔਰ ਬਿੱਟੂ ਪੀ ਇੱਕ ਸੌ ਬਾਰਾਂ ਡਰਾਈਵਰ ਆ, ਜਿਨ੍ਹਾਂ ਵੱਲੋਂ ਇਹ ਮਿਸਾਲ ਜਿਹੜੀ ਆ ਕਾਇਮ ਕੀਤੀ ਗਈ ਆ ਜੀ, ਕਿਉਂਕਿ ਸਮੇਂ-ਸਮੇਂ ਤੇ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਹੈ, ਕਿਉਂਕਿ ਮਾਤਾ ਜੀ ਬਜ਼ੁਰਗ, ਉਹਨਾਂ ਦੇ ਬੇਟੀ ਦਾ ਵਿਆਹ ਸੀ, ਉਹਦੇ ਵਾਸਤੇ ਉਹ ਪੈਸੇ ਲੈ ਕੇ ਜਾ ਰਹੇ ਸੀ ਤੇ ਜੋ ਕਿ ਉਹ ਖੰਨੇ ਤੋਂ ਆ ਰਹੇ ਸੀ। ਆਉਂਦੇ ਸਮੇਂ ਬਟਾਲਾ ਤੋਂ ਕਾਦੀਆਂ ਜਾ ਰਹੇ ਸੀ, ਉਹਦੇ ਵਿੱਚ ਉਹਨਾਂ ਦਾ ਬੈਗ ਜਿਹੜਾ ਪੈਸਿਆਂ ਵਾਲਾ ਰਹਿ ਗਿਆ ਤੇ ਸਾਡੇ ਡਰਾਈਵਰ ਕੰਡਕਟਰ ਨੇ ਜਿਹੜਾ ਉਹ ਬੈਗ ਉਹਨਾਂ ਨੂੰ ਵਾਪਸ ਕੀਤਾ ਜੀ। ਤੇ ਬਹੁਤ ਵੱਡੀ ਮਿਸਾਲ ਵਾ। ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਜੋ ਸਾਡਾ ਸਟਾਫ ਆ ਬਹੁਤ ਵਧੀਆ ਵਾ ਤੇ ਇਹਨਾਂ ਨੂੰ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਹੋ ਗਏ ਜੀ ਕੰਡਕਟ ਔਰ ਆਊਟਸੋਰਸ ਤੇ ਕੰਮ ਕਰਦੇ ਆ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਆਊਟਸੋਰਸ ਤੇ ਆ, ਉਹਨਾਂ ਨੂੰ ਕੰਟੈਕਟ ਤੇ ਕਰਕੇ ਤੇ ਸਾਰੇ ਮੁਲਾਜ਼ਮਾਂ ਨੂੰ ਕੰਟੈਕਟ ਵਾਲੇ ਔਰ ਆਊਟਸੋਰਸ ਵਾਲੇ ਨੂੰ ਰੈਗੂਲਰ ਕੀਤਾ ਜਾਵੇ, ਕਿਉਂਕਿ ਭਗਵੰਤ ਸਿੰਘ ਮਾਨ ਉਹਨਾਂ ਨੇ ਸਰਕਾਰ ਬਣਨ ਸਮੇਂ ਕਿਹਾ ਸੀ ਵੀ ਅਸੀਂ ਇਹ ਸਾਰਾ ਸਟਾਫ ਜਿਹੜਾ ਉਹ ਰੈਗੂਲਰ ਕਰਾਂਗੇ। ਤੇ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਸਾਡਾ ਇਮਾਨਦਾਰ ਸਟਾਫ ਆ, ਇਹਨਾਂ ਨੂੰ ਕਮ ਸੇ ਕਮ ਪੱਕਾ ਕਰੋ ਔਰ ਸਾਰੇ ਸਾਡੇ ਜਿਹੜੇ ਨਵੇਂ ਮੁਲਾਜ਼ਮ ਵੀ ਆਏ ਆ ਘੱਟ ਤਨਖਾਹ ਤੇ, ਉਹਨਾਂ ਦੀ ਤਨਖਾਹ ਵਧਾ ਕੇ ਸਮੇਂ ਦੇ ਹਿਸਾਬ ਨਾਲ ਉਹਨਾਂ ਨੂੰ ਵੀ ਰੈਗੂਲਰ ਕੀਤਾ ਜਾਵੇ। ਅਸੀਂ।
ਮੇਰਾ ਨਾਂ ਨਿਸ਼ਾਨ ਸਿੰਘ ਆ। ਭਾਜੀ, ਵੀਡੀਓ ਮਾਤਾ ਇੱਕ ਸ਼ਿੰਦੀ ਨਾਂ ਦੀ ਮਾਤਾ ਸੀ, ਜੋ ਖੰਨੇ ਤੋਂ ਪਿੱਛੋਂ ਚੱਲ ਕੇ ਨਾ ਤੇ ਕਾਦੀਆਂ ਆ ਰਹੀ ਸੀ, ਉਹਦੀ ਬੇਟੀ ਦਾ ਵਿਆਹ ਸੀ, ਜਿਹਦੇ ਕਾਰਨ ਕਰਕੇ ਨਾ ਉਹਨੇ ਆਪਣੀ ਬੇਟੀ ਦੇ ਵਿਆਹ ਤੇ ਰੁਪਈਆ ਲੱਖ ਡੇਢ ਲੱਖ ਦੇਣਾ ਸੀ। ਉਹ ਫਿਰ ਜਿਹਦੇ ਕਰਕੇ ਸਾਨੂੰ ਮਾਤਾ ਸਾਡੇ ਕੋਲ ਪੈਸੇ ਸਾਡੀ ਗੱਡੀ 'ਚ ਛੱਡ ਗਈ, ਬਟਾਲੇ ਤੋਂ ਕਾਦੀਆਂ ਨੂੰ ਜਾ ਰਹੀ ਮਾਤਾ, ਉਹ ਫਿਰ ਸਾਨੂੰ ਪੈਸੇ ਉਹਦੇ ਵਾਪਸ ਕਰ ਦਿੱਤੇ।
ਬੰਦੀ ਕੋਸ਼ਿਸ਼ ਕੀਤੀ ਹੈ।
ਨਹੀਂ, ਪਹਿਲਾਂ ਤਾਂ ਅਸੀਂ ਜੀ ਅੱਡੇ ਦੇ ਵਿੱਚ ਕਾਫੀ ਲੋਕਾਂ ਨੂੰ ਪੁੱਛਿਆ ਅਲੱਗ-ਅਲੱਗ, ਤੇ ਪੁੱਛ ਕੇ ਤਾਂ ਅਸੀਂ ਗੱਲਬਾਤ ਕੀਤੀ ਕਿ ਪੈਸੇ ਕਿਸੇ ਦੇ ਹੈਗੇ ਨੇ, ਜੇ ਕੋਈ ਆਪਣਾ ਆਈਡੀ ਪ੍ਰੂਫ ਦੱਸ ਸਕਦਾ ਵਿੱਚ ਤੇ ਉਹਨਾਂ ਦਾ ਆਈਡੀ ਪ੍ਰੂਫ ਹੀ ਵਿੱਚ ਤੋਂ ਆਪਣੇ ਪੈਸੇ ਲੈ ਲੇ। ਚਲੋ ਇਹਨਾਂ ਨੂੰ ਚਲੋ ਪੌਣੇ ਘੰਟੇ ਬਾਅਦ ਮਾਤਾ ਆਈ, ਬਿਲਕਦੀ ਵਿਚਾਰੀ ਦੇ ਅੱਖਾਂ 'ਚ ਰੋਣ ਸੀ, ਅੱਥਰੂ ਕਰਨ ਦੇ। ਤੇ ਉਹਨੇ ਫਿਰ ਕਿਹਾ ਵੀ ਪੁੱਤਰ, ਮੇਰੇ ਗੱਡੀ ਤੁਹਾਡੀ ਦੇ ਵਿੱਚ ਪੈਸੇ ਰਹਿ ਗਏ ਆ, ਮੇਰੀ ਧੀ ਦਾ ਵਿਆਹ ਸੀ। ਜਿਹਦੇ ਕਰਕੇ ਫਿਰ ਸਾਨੂੰ ਮੌਕੇ ਤੇ ਉਹਦੇ ਬਾਰੇ ਪਤਾ ਪਤਾ ਕਰਨਾ ਪਿਆ, ਉਹਦੀ ਵੀਡੀਓ ਬਣਾਉਣੀ ਪਈ। ਵੀਡੀਓ ਬਣਾ ਕੇ ਤੇ ਸਾਨੂੰ ਨੈਟ ਤੇ ਹੋਰ ਵੀ ਆਪਣੇ ਪ੍ਰਧਾਨਾਂ ਨੂੰ, ਡੀਪੂ ਸਾਹਿਬ ਪ੍ਰਧਾਨਾਂ ਨੂੰ, ਸਾਰਿਆਂ ਨੂੰ ਦੱਸਣਾ ਪਿਆ ਕਿ ਆਹ ਗੱਲਬਾਤ ਆ। ਪ੍ਰਧਾਨਾਂ ਦੀ ਨੌਲੇਜ 'ਚ ਲਿਆ ਕੇ ਗੱਲਬਾਤ ਸਾਰੀ ਕਰਕੇ ਦੋ ਪੈਸੇ ਦੇਣੇ ਪਹਿਲੇ।
ਪਹਿਲੇ ਵੀ।
ਜੰਡਿਆਲਾ ਗੁਰੂ ਪੁਲਿਸ ਨੇ ਇੱਕ ਨਾਬਾਲਗ ਲੜਕੀ ਨੂੰ ਨਸ਼ੀਲਾ ਪਦਾਰਥ ਦੇ ਕੇ ਜਬਰ ਜਨਾਹ ਕਰਨ ਵਾਲੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਦੋਸ਼ੀ ਖਿਲਾਫ ਪੈਕਸੋ ਐਕਟ ਤਹਿਤ ਮਾਮਲਾ ਦਰਜ ਕਰ ਲਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਸ ਦਾ ਨਾਂ ਅਮਰਬੀਰ ਸਿੰਘ ਹੈ, ਜੋ ਕਿ ਪਿੰਡ ਡੂੰਗੀ ਮੰਡੀ ਦੇ ਨਾਲ ਹੈ। ਇਸ ਦੇ ਨਾਲ ਹੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਦੋ ਹਜ਼ਾਰ ਇੱਕੀ ਵਿੱਚ ਵੀ ਇਹ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਇੱਕ ਦੋਸ਼ੀ ਅੰਮ੍ਰਿਤਪਾਲ ਸਿੰਘ ਜੋ ਕਿ ਭਗੌੜਾ ਸੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਦੇ ਨਾਲ ਹੀ ਪੀੜਿਤ ਪਰਿਵਾਰ ਨੇ ਦੱਸਿਆ ਕਿ ਦੋਸ਼ੀ ਅਮਰਵੀਰ ਸਿੰਘ ਰੂਬਲ ਦੇ ਪਰਿਵਾਰਕ ਮੈਂਬਰ ਅਤੇ ਆਮ ਆਦਮੀ ਸਨ।
ਭਾਜੀ, ਮੇਰੀ ਇਹ ਬੇਟੀ ਆ, ਇਹ ਬਹੁਤ ਜ਼ਿਆਦਾ ਸਾਨੂੰ ਦੋ ਤਿੰਨਾਂ ਸਾਲਾਂ ਤੋਂ ਤੰਗ ਕਰਦਾ।
ਇਹ ਘਰ ਵੀ ਆਣ ਕੇ ਸਾਡੇ ਹੱਥੀਂ ਪੈਂਦੇ ਰਹੇ, ਬੜਾ ਹੱਥ ਪੱਲਾ ਇਹਦੇ ਅੱਗੇ ਜੋੜਦੇ ਰਹੇ ਆ ਵੀ ਹਾਂ ਸੁਧਰ ਜਾ, ਸੁਧਰ ਜਾ, ਇਹ ਸੁਧਰਦਾ ਨਹੀਂ ਰਿਹਾ, ਨਾ ਹੀ ਇਹ ਸਮਝਦਾ ਰਿਹਾ ਵਾ। ਇਹਨੇ ਕੁੜੀ ਦੇ ਨਾਲ ਹੋਟਲਾਂ 'ਚ ਖੜ ਖੜ ਕੇ ਇਹ ਜ਼ਬਰਦਸਤੀ ਕਰਦਾ ਰਿਹਾ, ਨਸ਼ਾ ਕਰਾਉਂਦਾ ਰਿਹਾ। ਬਹੁਤ ਜ਼ਿਆਦਾ ਪਰੇਸ਼ਾਨ ਮੈਂ, ਨਾ ਮੇਰਾ ਘਰ ਵਾਲਾ ਨਾ ਮੇਰਾ ਬੇਟਾ, ਮੈਂ ਕਿਰਾਏ ਤੇ ਰਹਿੰਦੀ ਹਾਂ। ਇਹਦੇ ਲਾਗੋਂ ਗਲੀ ਮੁਹੱਲੇ ਦਾ ਵਾ ਮੁੰਡਾ, ਇਹਦੇ ਲਾਗੋਂ ਵੀ ਮੈਂ ਘਰ ਬਦਲਿਆ ਵਾ। ਇਹ ਜਿੱਥੇ ਮੈਂ ਦੂਜੇ ਥਾਂ ਤੇ ਬਦਲਿਆ ਉੱਥੇ ਵੀ ਇਹ ਜਾਂਦਾ। ਇਹ ਬੁਲਟ ਤੇ ਇਹਦੇ ਚਾਚੇ ਤਾਇਆਂ ਦੇ ਮੁੰਡਿਆਂ ਨੂੰ ਨਾਲ ਲੈ ਕੇ ਬੁਲਟ ਤੇ ਜਾਂਦਾ ਵਾ, ਸਾਨੂੰ ਪਰੇਸ਼ਾਨ ਕਰਦਾ।
ਹੁਣ ਕੀ ਧਮਕੀਆਂ ਵੀ ਦੇ ਰਿਹਾ ਤੁਹਾਨੂੰ?
ਹਾਂਜੀ, ਹੁਣ ਧਮਕੀਆਂ ਦਿੰਦਾ। ਪਹਿਲਾਂ ਸਾਨੂੰ ਕਹਿੰਦਾ ਸੀ ਅਸੀਂ ਮਾਵਾਂ ਧੀਆਂ ਤਿੰਨੇ ਹੀ ਹੈਗੀਆਂ, ਕਹਿੰਦਾ ਤੁਹਾਡੀ ਬੁੰਡ ਥਾਣੀ ਗੋਲੀਆਂ ਲੰਘਾ ਦੂੰਗਾ। ਹੁਣ ਵੀ ਧਮਕੀਆਂ ਦਿੰਦਾ। ਹੁਣ ਮੇਰੀ ਛੋਟੀ ਕੁੜੀ ਵਿਆਹੀ ਆ, ਵੱਡਾ ਜਵਾਈ ਆ ਮੇਰਾ ਬਟਾਲੇ ਤੋਂ, ਇਹ ਆ, ਉਹਨਾਂ ਨੂੰ ਵੀ ਆਂਦਾ ਵਾ ਤੁਹਾਡੇ ਨਾਲ ਮੈਂ ਵੇਖਣਾ। ਕੱਲ ਵੀ ਇਹਨੇ ਘੇਰਿਆ ਵਾ ਰੋਬਨ ਨੇ।
ਹੁਣ ਤੁਸੀਂ ਕਿੱਥੇ ਖੜੇ ਜੇ ਇਸ ਵਕਤ?
ਅਸੀਂ ਥਾਣੇ ਦੇ ਗਾੜੀ।
ਕੀ ਮੰਗ ਕਰਦੇ ਜੀ ਹੁਣ?
ਮੰਗ ਅਸੀਂ ਇਹੋ ਕਰਦੇ ਵੀ ਕੱਲ ਨੂੰ ਸਾਡੇ ਬੱਚਿਆਂ ਨੂੰ ਨੁਕਸਾਨ ਹੋ ਗਿਆ, ਮੈਨੂੰ ਹੋ ਗਿਆ, ਕੱਲ ਨੂੰ ਮੇਰੇ ਜਵਾਈ ਨੂੰ ਹੋ ਗਿਆ ਜਿਹਦੇ ਨਾਲ ਵਿਆਹ ਕਰਨਾ, ਉਹਦੇ ਮਗਰ ਵੀ ਇਹ ਜਾਂਦਾ, ਗੱਡੀ ਮਗਰ ਲਾਉਂਦਾ। ਕੱਲ ਨੂੰ ਕੋਈ ਗੱਲਬਾਤ ਹੋ ਗਈ, ਜ਼ਿੰਮੇਵਾਰ ਇਹ ਚੰਡੀਗੜ੍ਹੀਏ ਤੇ ਉਹ ਜਿਹੜਾ ਮੁੰਡਾ ਸਾਨੂੰ ਧਮਕੀਆਂ ਦਿੰਦਾ ਉਹ ਹੋਊਗਾ।
ਇਹਦੇ 'ਚ ਇਨਵੈਸਟੀਗੇਸ਼ਨ ਹੋਈ ਆ ਕੰਪਲੇਂਟ ਦੀ, ਐਫ ਆਈ ਆਰ ਦਰਜ ਹੋਈ ਆ। ਐਫ ਆਈ ਆਰ ਦੇ ਵਿੱਚ ਅਮਨਦੀਪ ਸਿੰਘ ਰੂਬਲ ਹੈ, ਪੁੱਤਰ ਬਲਵੀਰ ਸਿੰਘ ਗਹਿਰੀ ਦਾ, ਉਹ ਅਰੈਸਟ ਕੀਤਾ ਗਿਆ ਜੀ। ਅਰੈਸਟ ਕਰਕੇ ਸਾਡੀ ਅਗਲੀ ਕਾਰਵਾਈ ਚੱਲ ਰਹੀ ਹੈ। ਇਸ ਤੋਂ ਇਲਾਵਾ ਇਸੇ ਤਰ੍ਹਾਂ ਹੀ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਕੇਸ ਸਾਹਮਣੇ ਆਇਆ ਸੀਗਾ ਅਤੇ ਉਹ ਬੰਦਾ ਭਗੌੜਾ ਸੀਗਾ, ਉਹਨੂੰ ਵੀ ਕੱਲ੍ਹ ਅੰਮ੍ਰਿਤਪਾਲ ਪੁੱਤਰ ਫਤਿਹ ਸਿੰਘ ਵਾਸੀ ਟੋਟਾ, ਟੋਟਾ ਪਿੰਡ ਹੈ ਖਡੂਰ ਸਾਹਿਬ ਲਾਗੇ, ਉਹ ਵੀ ਅਰੈਸਟ ਕੀਤਾ। ਦੋਨੋਂ ਸੇਮ ਕੇਸ ਸੀ, ਦੋ ਮੁਲਜ਼ਮ ਗ੍ਰਿਫਤਾਰ ਨੇ। ਗ੍ਰਿਫਤਾਰ ਕਰਕੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਜੀ।
ਰੂਬਲ ਵੱਲੋਂ ਦੱਸਿਆ ਜਾ ਰਿਹਾ ਕਿ ਬਲੈਕਮੇਲ ਵੀ ਕਰਦਾ ਸੀ ਇੰਸਟਾਗ੍ਰਾਮ ਤੇ ਵੀਡੀਓ ਪਾ ਕੇ।
ਹਾਂਜੀ, ਉਹ ਜੋ ਵੀ ਨੋਟਿਸ 'ਚ ਆਇਆ ਵਾ, ਉਹ ਇਨਵੈਸਟੀਗੇਸ਼ਨ ਦੌਰਾਨ ਅ, ਜਿਹੜਾ ਹੈਗਾ ਜੀ ਅ, ਸਾਡਾ ਅੱਗੇ ਉਹ ਅਸੀਂ ਕਰ ਰਹੇ ਹਾਂ ਅਤੇ ਉਹ ਗੱਲ ਬਿਲਕੁਲ ਠੀਕ ਹੈ, ਇਸੇ ਮੁਤਾਬਕ ਹੀ ਐਫ ਆਈ ਆਰ ਦਰਜ ਹੋਈ ਆ ਅਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਦੱਸਿਆ ਜਾ ਰਿਹਾ ਪਰਿਵਾਰ ਦਾ ਕਹਿਣਾ ਵਾ ਕਿ ਧਮਕੀਆਂ ਵੀ ਜਿਹੜੀਆਂ ਵਾ ਆ ਰਹੀਆਂ, ਕੋਈ ਆਮ ਆਦਮੀ ਪਾਰਟੀ ਦਾ ਕੋਈ ਪ੍ਰਧਾਨ ਹੈਗਾ ਜਿਹੜਾ ਧਮਕੀਆਂ ਦੇ ਰਿਹਾ।
ਸਾਡੇ ਕੋਲ ਅਜਿਹੀ ਗੱਲ ਕੋਈ ਨੋਟਿਸ ਨਹੀਂ ਆਈ। ਅਗਰ ਨੋਟਿਸ 'ਚ ਆਈ ਤਾਂ ਉਹਨੂੰ ਸਖਤੀ ਨਾਲ ਨਜਿੱਠਿਆ ਜਾਊਗਾ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹ ਨੇਪਰੇ ਚਾੜੀ ਜਾਊਗੀ ਜੀ।
ਪਟਿਆਲਾ ਬੱਸ ਸਟੈਂਡ ਗੋਲੀकांड ਦੇ ਮੁੱਖ ਦੋਸ਼ੀ ਅਤੇ ਅਰਸ਼ ਦਲ ਦੇ ਕਰੀਬੀ ਸਾਥੀ ਜਸ਼ਨਦੀਪ ਨੂੰ ਮਾਨਸਾ ਦੀ ਸਪੈਸ਼ਲ ਬ੍ਰਾਂਚ ਨੇ ਗ੍ਰਿਫਤਾਰ ਕੀਤਾ ਹੈ। ਇਸ ਦੋਸ਼ੀ ਨੂੰ ਸਪੈਸ਼ਲ ਬ੍ਰਾਂਚ ਦੇ ਇੰਚਾਰਜ ਇੰਸਪੈਕਟਰ ਜਗਦੀਸ਼ ਸ਼ਰਮਾ ਦੀ ਨਿਗਰਾਨੀ ਹੇਠ ਫੜਿਆ ਗਿਆ, ਜਿਸ ਨੇ ਬੀਤੇ ਦਿਨ ਪਟਿਆਲਾ ਵਿੱਚ ਦੋਸ਼ੀਆਂ ਤੇ ਗੋਲੀਆਂ ਵੀ ਚਲਾਈਆਂ ਸਨ। ਫੜਿਆ ਗਿਆ ਪਿਸਤੌਲ ਜਗਾਣਾ ਵਿੱਚ ਬਣਿਆ ਹੈ, ਜੋ ਕਿ ਖਤਰਨਾਕ ਹਥਿਆਰ ਦੱਸਿਆ ਜਾਂਦਾ ਹੈ।
आज हमने मानसा पुलिस को एक बड़ी कामयाबी मिली है, जिसमें हमने एक अर्श डल्ले का जो मेन एक जहाँ पे जो भीखी का रहने वाला है कालू, जशनदीप सिंह कालू, जिसने पटियाला बस स्टैंड पे भी फायरिंग की थी, उसको हमने काबू किया है। उससे हमें एक फॉरेन मेड पिस्टल जो मेड इन टर्की है, नाइन एम एम पिस्टल, वो बरामद किया गया है और इससे हमें एक पिस्टल और चार जो नाइन एम एम के जो कारतूस हैं वो बरामद किए हैं। इसमें बताने वाली बात है कि ये मेन अर्श डल्ले जो मेन टेररिस्ट है, जिसको भारत सरकार ने टेररिस्ट घोषित किया हुआ है, उसके कहने पे ये फाइनेंशियल जो उसके हैं यहाँ पे ये परमजीत पम्मा जो एक मेन गैंगस्टर और है, जो बठिंडा मर्डर केस में वो अंदर है, उसको जेल में ये पैसे भेजता था, इसने जो हमें प्रायर इन्वेस्टिगेशन में ये बताया।
सर, इस पे पहले भी कोई मामला दर्ज है?
नहीं, इस पे अभी तक हमारी इन्वेस्टिगेशन दौरान अभी अभी कोई पता नहीं लगा, पर हम फिर भी और जो पुलिस स्टेशन से हैं और डिस्ट्रिक्ट से हम पता कर रहे हैं कि इसकी जो और कहीं इस पे एफ I R register है कि नहीं।
सर, रिमांड भी मिला इसका कोई?
हाँ, इसका हमें तीन दिन का रिमांड मिला है, जिसमें हम पूरी इसकी जो और कोई इसके जो साथी हैं या जिसको भी ये पैसे भेजता था या कोई और फाइनेंशियल एंगल है, वो सारा हम इसमें इन्वेस्टिगेट करें।
सर, आपने टेररिस्ट के साथ जोड़ा है इसको, क्या इसकी कोई प्रूफ मिला है आपको?
नहीं, हमने नहीं जोड़ा है, इसने हमें बताया है कि he is he was working on the directions of Arsh Dalla.
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।